ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਾਜੀ ਸੂਈ ਵੀ ਬੈਠ ਦਿਖਾਉਣੀ ਤੁਹਾਨੂੰ ਸੇਲ ਆ, ਰੇਟ ਤੇ ਡਿਟੇਲ ਵੀਡੀਓ ਦੇ ਵਿੱਚ ਹੋਊਗਾ, ਧਾਰਾ ਮਾਰ ਕੇ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈ 97796 ਜੀ 21161 ਜੀ।
9779621161।
ਹਾਂਜੀ।
ਜਿਹੜੇ ਆਪਾਂ ਬੈੜ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਵੀਰੇ ਪਲੂਣ ਸੂਈ ਹੈ ਜੀ ਬੱਚੀ ਇਹ।
ਠੀਕ ਹੈ, ਦੰਦੋਂ ਕਿਵੇਂ ਆ?
ਦੰਦੋਂ ਇਹ ਨੇ ਚੌਕ ਦੇ ਚੱਕ ਲਏ ਜੀ, ਆਪਾਂ ਚੌਕੀ ਕਹਾਂਗੇ ਜੀ।
ਠੀਕ ਹੈ, ਜੇਰੇ ਦੀ ਹੋ ਪਈ ਆ ਹਨਾ।
ਹਾਂ, ਜੇਰ ਪਈ ਨੂੰ ਇਹਨੂੰ 15 ਕੁ ਮਿੰਟ ਹੋਇਆ ਜੀ ਹਜੇ। ਇਹ ਆਪਣੇ ਕੋਲੇ ਮੰਨ ਕੇ ਚੱਲ ਵੀ ਸੂਈ ਸੀਗੀ 11 ਕੁ ਵਜੇ ਦੀ ਸੂਈ ਹੋਈ ਹੈ।
ਠੀਕ ਹੈ, ਘੰਟੇ ਡੇਢ ਘੰਟੇ ਦੀ ਜੇਰ ਪੈ ਗਈ ਹੈ ਨਾ।
ਹਾਂਜੀ ਹਾਂ।
ਬੱਚਾ ਕੀ ਦੇਤਾ?
ਬੱਚਿਆਂ ਨੇ ਬੱਚੀ ਨੂੰ ਜਨਮ ਦਿੱਤਾ ਜੀ, ਬਹੁਤ ਪਿਆਰੀ ਨੂੰ ਜੀ।
ਠੀਕ ਹੈ, ਬੱਚੀ ਬੜੀ ਪਿਆਰੀ ਹੈ ਮਗਰ ਹਨਾ।
ਨਿੱਕਾ ਨਿੱਕਾ ਕੰਨ ਹੈ ਜੀ।
ਸੋ ਜਿਵੇਂ ਕਹਿੰਦੇ ਦਾੜੀ ਦਾ ਮੁੱਛਾਂ ਵਧੀਆ ਪਈਆਂ, ਜਾਨਵਰ ਦੋ ਜਾਣਗੇ, ਤੀਜਾ ਆਪਣੇ ਘਰੇ ਦੁੱਧ ਜਾਊਗਾ।
ਹਾਂ ਹਾਂ, ਨਵੇਂ ਹਾਣ ਜਾਣਗੇ ਜੀ ਦੋਨੇ ਹੀ।
ਮਾੜੀ ਇੱਕ ਸਿੰਗ ਦੀ ਫੋਟ ਜ਼ਰੂਰ ਹੈਗੀ ਹੈ ਨਾ।
ਹਾਂ, ਉਹ ਦਾਗੇ ਦੂਗੇ ਤੋਂ ਨਿਕਲਿਆ ਹੋਇਆ ਜੀ, 2-2.5 ਇੰਚ ਦੀ ਹੈਗੀ ਆ ਉਹ।
ਠੀਕ ਹੈ, ਦੱਸਣਾ ਜ਼ਰੂਰੀ ਆ।
ਹਾਂ ਬਿਲਕੁਲ ਜੀ ਬਿਲਕੁਲ।
ਕਿੰਨਾ ਅੰਦਾਜ਼ਾ ਲਾ ਕੇ ਚੱਲੀਏ ਆਪਾਂ ਦੁੱਧ ਵਾਲੇ ਤੋਂ?
ਵੀਰੇ ਬਲੂਨ ਦਾ ਐ ਮੰਨ ਕੇ ਚੱਲੋ ਬਾਕੀ ਦਾ ਅਗਲੇ ਦੀ ਸੇਵਾ, 25 ਪਲੱਸ ਦਾ ਖਰਾ ਦੇ ਦੂ ਜੀ ਦੁੱਧ ਜੀ।
ਜੀ ਜੀ, ਕਹਿੰਦਾ ਆਪਾਂ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ ਜੀ ਹਾਂ, 25 ਕਿਲੋ ਦੁੱਧ ਮੰਨ ਕੇ ਲੈ ਲਿਆ, ਅੱਗੇ ਅਗਲੇ ਦੀ ਸੇਵਾ ਹੈਗੀ।
ਚੋਣ ਚਵਾ ਇੱਕ ਨੰਬਰ ਆ।
ਚੋਣ ਚਵਾ ਦੀ ਇੱਕ ਨੰਬਰ ਹੈ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਸੋਹਣਾ ਸਾਫ ਸੁਥਰਾ ਤੇ ਤੋਰਾ ਤਾਰਾ ਤੇ ਰੰਗ ਪ੍ਰਿੰਟ ਬੜਾ ਚੰਗਾ ਹਨਾ।
ਢਿੱਲੋਂ ਇੰਨੀ ਜਵਾਨੀ ਵਾਲੀ ਬੱਚੀ ਆ ਹਜੇ, ਮੰਨ ਕੇ ਚੱਲ ਵੀ ਇਹਦੀ ਉਮਰ ਵੀ ਕੁਛ ਨਹੀਂ ਤੇ 10 ਸੂਏ ਹਜੇ ਕਿਸੇ ਪਾਸੇ ਨਹੀਂ ਆ।
ਆ ਦੇਖੋ ਲੇਵੇ ਦੀ ਬੜੀ ਪਿਆਰੀ ਹੈ ਹਨਾ।
ਐਨ ਕੰਪੈਕਟ ਆਰਡਰ ਰੱਖਣਾ, 10 ਸੂਏ ਸੂਪੀ ਤਾਂ ਵੀ ਨਹੀਂ ਲੇਵਾ ਤੋੜਨੀ। ਇਹੋ ਜਿਹਾ ਥਣ ਲੱਗਿਆ ਨਾ ਮਟੈਟ ਸੋਵੇ ਇਹਨੂੰ ਸਾਰੀ ਉਮਰ, ਤੇ ਫੇਸ ਫੂਸ ਵੀ ਇੰਨੀ ਚੰਗੀ ਆ।
ਠੀਕ ਹੈ, ਠੀਕ ਹੈ, ਥੋੜਾ ਬੱਚੇ ਦਾ ਕਰਦੀ ਹੈ ਹਨਾ।
ਹਾਂ, ਬੱਚੇ ਦਾ
ਇਹਦਾ ਕੀ ਰੱਖਿਆ ਜੀ?
ਰੇਟ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਆਪਾਂ 95,000 ਦੀ ਵੱਛੀ ਦੇਣੀ ਹੈ ਜੀ।
ਮਾਨਦਾਨ ਹੋ ਜਾਊਗਾ
ਬਸ ਛੋਟ ਛਾਪਾ ਹੋਊ ਜੀ, ਬਸ ਮੁੱਲ ਤਾਂ ਜੇ ਇਹਦਾ ਸਵਾ ਕਰ ਲਈਏ, ਇੱਕ 20 ਕਰਾ ਲਏ ਕੋਈ ਬੰਦਾ।
ਜੀ। ਬੜੀ ਫਿੱਟ ਫਾਟ ਆ ਹਨਾ।
ਲੇਵਾ ਇਹਦਾ ਢਿੱਲੋਂ ਜੇਰ ਪੈਣ ਤੋਂ ਪਹਿਲਾਂ ਆਪਾਂ 2-2.5 ਕਿਲੋ ਦੁੱਧ ਕੱਢਿਆ, ਕੋਈ ਔਲ ਨਹੀਂ ਕਰਦੀ, ਕੋਈ ਹੋਰ ਨਹੀਂ ਕਰਦੀ। ਤੇ ਲੇਵਾ ਅੱਗੇ ਪਿੱਛੇ ਦਾ ਮੜਾ ਅੱਗੇ ਕੈਮਰਾ ਲਾ ਕੇ ਦਿਖਾ ਦੇ, ਦੇਖ ਕਿੱਥੋਂ ਸ਼ੁਰੂ ਹੁੰਦਾ ਲੇਵਾ, ਨਾਲੇ ਪਿੱਛੇ ਨਾਲੇ ਅੱਗੇ, ਫਿਟਿੰਗ ਵਾਲਾ ਆਰਡਰ ਰੱਖਣਾ ਜਮਾ ਐ।
ਠੀਕ ਹੈ, ਪੂਰਾ ਫਿਟਿੰਗ ਵਾਲਾ ਲੇਵਾ ਜਾਵਾ ਹਨਾ। ਕੰਪੈਕਟ ਹਵਾਨੇ, ਚਾਹੇ ਬੰਦਾ 10 ਰੁਪਏ ਪੀ ਲੇ, ਲੇਵਾ ਨਹੀਂ ਤੋੜਦੀ,
ਹਾਂ, ਮਗਰ ਬੱਚਾ ਸਾਲ ਤੋਂ 2 ਸਾਲਾਂ ਦੇ ਵਿੱਚ ਰਿਜ਼ਲਟ ਦੇ ਦੂਗਾ।
ਮਗਰੀ ਤਿਆਰ ਹੋਣ ਵਾਲੀ ਆ।
ਹਾਂਜੀ ਹਾਂ,
ਇਹ ਦੇਖੋ ਕਿਆ ਬਾਤ ਆ ਹਨਾ, ਸਾਫ ਸੁਥਰਾ ਝੋਣਾ ਮੋਟਾ ਮੋਟਾ ਤੇ ਜੇਰੇ ਦੀ ਆ ਪਈ ਆ।
ਐਨ ਇੱਕ ਕੋਈ ਭੂਰ ਨਹੀਂ, ਸਾਲਾ ਨਹੀਂ, ਇੰਨੀ ਚਵਾਈ ਲੋਲੀ ਪੋਲੀ। ਹਜੇ ਤਾਂ ਚੀਪੀ ਹੀ ਮਾਰੀ ਜਾਂਦੀ ਹੈ ਢਿੱਲੋਂ, ਹਜੇ ਕੱਢਦੀ ਸੀ ਬੱਚੀ ਇੱਕ ਦੋ ਦਿਨ ਆਪਣੇ ਕੋਲ ਉੱਪਰ ਆ ਜਾਏਗਾ, ਮੂਰੀ ਪਾਈ ਕਰਕੇ ਸੂਪੀ।
ਠੀਕ ਹੈ, ਠੀਕ ਹੈ, 95 ਚ ਮਾਨਤਾਨ ਕਰ ਦਾਂਗੇ।
ਹਾਂ, 95 ਚੋਂ ਮਾਨਤਾਨ ਕਰ ਦਾਂਗੇ ਜੀ, ਕੋਈ ਗੱਲ।
ਠੀਕ ਹੈ, ਸੋ ਕਿਸੇ ਵੀਰ ਦੇ ਬੈਡ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਆਹ ਦੇਖ ਲੈ, ਇਹ ਤਾਂ ਬੌਲਾ ਹੀ ਮਾਰੀ ਜਾਂਦੀ ਹੈ, ਕੋਈ ਔਲ ਊਲ ਦੀ ਤਾਂ ਕੋਈ ਦਿੱਕਤ ਹੀ ਨਹੀਂ, ਠੰਡੀ ਸੀ ਬਰਫ ਵਰਗੀ।
ਨਿਆਣਾ ਪਾਉਣ ਦੀ ਲੋੜ ਹੀ ਨਹੀਂ ਹਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ।